ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਆ ਜੀ।
ਡੰਡਾ ਲਓ।
ਇੱਕ ਤਾਂ ਵੀਰੇ ਟੌਪ ਬਰੀਡ ਲੈ ਕੇ ਆਂਦੀ ਆ ਜੀ ਆਪਾਂ, ਬਰੀਡ ਦਾ ਅੰਤ ਕੋਈ ਨਹੀਂਗਾ, ਤੇ ਇੱਕ ਸੂਇਆ ਸਵਾਇਆ ਨਗ। ਤੁਹਾਨੂੰ ਨਗ ਪਸੰਦ ਆਉਂਦਾ ਕੋਈ ਵੀ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਨਾਂ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ, ਦੋ ਨਗ।
ਇੱਧਰ ਡੱਬੀ ਵੈੜ ਤੋਂ ਹੀ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਦੂਜੇ ਸੂਏ ਸੂਣੀ ਆ।
ਠੀਕ ਹੈ ਜੀ।
ਤੇ ਅਜੇ ਮੇਰੇ ਖਿਆਲ ਛਿੱਗੀ ਆ, ਆਪਾਂ ਦੰਦ ਨਹੀਂ ਵੇਖੇ।
ਠੀਕ ਹੈ ਜੀ।
ਇੰਨੀ ਕੀ ਆ।
ਹੂੰ।
ਤੇ ਪ੍ਰਿੰਟ ਪ੍ਰਿੰਟ ਫੁੱਲ ਆ, ਫੁੱਲ ਵੱਡੀ ਆ, ਜਿੰਨੀ ਕਹਿ ਦਈਏ ਇਦੋਂ ਵੱਡੀ ਦਾ ਵੈ- ਵੈੜ ਨਹੀਂ ਹੁੰਦੀ।
ਹੂੰ, ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ।
ਬਰੀਡ ਦੇ ਪੱਖ ਤੋਂ ਹਾਂਜੀ।
ਵੇਲ, ਹਾਈਟ, ਵਜਨ, ਬਰੀਡ ਐਂਡ ਹੀ ਹੈ ਜਾਨੀ।
ਹਾਂਜੀ।
ਠੀਕ ਹੈ, ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ ਸੂਏ ਕਿਹਾ ਜੀ ਉਹਨਾਂ ਨੇ ਚੌਵੀ ਪੱਚੀ ਕਿਲੋ ਦੁੱਧ ਚੋਇਆ।
ਠੀਕ ਹੈ ਜੀ।
ਠੀਕ ਹੈ ਜੀ, ਹੁਣ ਦੂਜੇ ਸੂਏ ਸੂਣੀ ਆ।
ਹੂੰ।
ਇਹ ਨਹੀਂ ਪਤਾ ਵੀ ਤੀਹ ਕਿਲੋ ਦੇ ਦੇ ਕਿ ਪੈਂਤੀ ਦੇਵੇ ਕਿ ਬੱਤੀ ਦੇਵੇ ਜੀ।
ਉਹ ਸੇਵਾ ਦਾ।
ਜੇ ਉਹ ਸੇਵਾ ਦਾ ਦੁੱਧ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਜੀ ਤੀਹ ਤਰੀਕ ਨੂੰ ਦਿਨ ਪੂਰੇ ਆ, ਤੀਹ ਇਕੱਤੀ ਨੂੰ ਕਹਿੰਦੇ ਸੀਗੇ ਵੀ ਦਿਨ ਪੂਰੇ ਇੱਕ ਨੂੰ ਪੂਰੇ ਕਰ ਜੂ।
ਠੀਕ ਹੈ ਵੀਰੇ।
ਤੇ ਬਰੀਡ ਦਾ
ਬਾਕੀ ਇੱਕ ਦੋ ਦਿਨ ਵੱਧ ਵੀ ਜਾਂਦੇ ਆ, ਘੱਟ ਵੀ ਸਕਦੇ ਆ।
ਹਾਂਜੀ, ਘੱਟ ਵੀ ਜਾਂਦੇ ਜੀ।
ਥਣ ਪੂਰਾ ਟੌਪ ਦਾ ਜਿਹੜਾ ਟਮਕਣਾ ਜਾਂ ਵੀਰੇ ਵੈ
ਨਹੀਂ ਜੀ ਨਹੀਂ, ਇਹ ਨਹੀਂ ਚੱਲਦਾ, ਇਹ ਤਾਂ ਆਮ ਹੀ ਗਾਵਾਂ ਦੇ ਆ ਜਾਂਦਾ ਵੀਰ ਜੀ।
ਐਚ ਐਫ ਦੇ ਜ਼ਿਆਦਾ ਹੁੰਦਾ।
ਹਾਂਜੀ, ਚੰਗੀ ਬਰੀਡ ਦੇ ਜਿਹੜਾ ਆਉਂਦਾ ਹੀ ਆਉਂਦਾ ਇਹ।
ਹੂੰ, ਠੀਕ ਆ। ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ। ਕੋਈ ਸੀਮਨ ਰਿਕਾਰਡ ਮਿਲਿਆ ਜੀ ਇਹਦਾ?
ਨਹੀਂ ਜੀ, ਆਪਾਂ ਪੁੱਛਿਆ ਨਹੀਂ ਬਾਈ ਜੀ, ਐਵੇਂ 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 ਮੈਂ ਕਹਿ ਦਈਏ।
ਠੀਕ ਹੈ, ਤੋਰ ਦਿਓ ਵੀਰੇ ਇਹਨੂੰ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ। ਜੇ ਆਪਾਂ ਬਰੀਡ ਦੀ ਗੱਲ ਕਰੀਏ ਤਾਂ ਬਰੀਡ ਦਾ ਵੀਰੇ ਕੋਈ ਲੇਖਾ ਨਹੀਂ। ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਤਾਂ ਉਹਦੇ ਵਾਸਤੇ ਤੋਹਫਾ ਹੀ ਆਪਾਂ ਮੰਨ ਸਕਦੇ ਹਾਂ ਜੀ। ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਬਰੀਡ ਦੇ ਪੱਖ ਤੋਂ ਚੰਗੀ ਆ।
ਹੌਲੀ ਹੌਲੀ।
ਪਹਿਲੇ ਸੂਏ ਬਾਈ ਦੱਸਦਾ ਕਿ ਇਹਦਾ ਪੱਚੀ ਛੱਬੀ ਕਿਲੋ ਦੁੱਧ ਇਹਦਾ ਦਿੱਤਾ ਹੋਇਆ ਜੀ।
ਹਾਂ। ਫੁੱਲ ਵੱਡੀ ਆ ਜੀ ਜਿੰਨੀ।
ਹੂੰ, ਜਿਹੜੇ ਹਿਸਾਬ ਨਾਲ ਤਿਆਰੀ ਹੈ ਵੀਰੇ, ਜੇ ਐਡੀ ਚੰਗੀ ਵਹਿੜ ਨੇ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ ਆ। ਮੋੜ ਲਈ ਵੀਰੇ, ਕੋਈ ਗੱਲ ਨਹੀਂ।
ਇੱਧਰ ਨੂੰ।
ਬਾਕੀ ਜੇ ਆਪਾਂ ਬਿਊਟੀ ਦੀ ਗੱਲ ਕਰੀਏ, ਬਿਊਟੀ ਦਾ ਕੋਈ ਅੰਤ ਨਹੀਂ। ਹਵਾਨਾ ਅਗਲੇ ਪਾਸੋਂ ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਨੂੰ ਤੱਕ ਤੁਸੀਂ ਇਹਦੀ ਆਪ ਹੀ ਵੇਖ ਸਕਦੇ ਆ। ਯਾਨੀ ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼ ਆ ਜੀ। ਕੋਈ ਵੀ ਸੱਜਣ ਆਊਗਾ ਆ ਕੇ ਇੱਥੇ ਨਿੰਦ ਨਹੀਂ ਸਕਦਾ। ਕੱਲਾ ਟੈਮਕਣਾ ਜਾਂ ਇਹ ਤੁਹਾਨੂੰ ਮੈਂ ਦਿਖਾਤਾ ਗਾ, ਇਹ ਚੱਲਦਾ ਨਹੀਂ, ਇਹਦੀ ਫੁੱਲ ਗਾਰੰਟੀ ਰਹਿਣ ਵਾਲੀ ਹੈ ਜੀ।
ਫੁੱਲ ਵੱਡੀ ਆ ਜੀ, ਜਿੱਡੀ ਮਰਜ਼ੀ ਮੰਨ ਲਓ।
ਫੁੱਲ ਵੱਡੀ ਹੈ, ਸਹੀ ਗੱਲ ਹੈ। ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣੇ ਆ ਉਹ ਦੱਸਿਓ ਯੈਸ ਤੇ ਨੋ ਜੀ।
ਇਹਦਾ ਜੀ ਮੁੱਲ ਕਰਾਉਣ ਨੂੰ ਭਾਵੇਂ ਡੇਢ ਲੱਖ ਕਰਾ ਲਓ,
ਹੂੰ
ਇੱਕ ਲੱਖ ਤੇ ਤੀਹ ਹਜ਼ਾਰ ਦੇ ਦਾਂਗੇ, ਵਿੱਚੋਂ ਮਾਨਤਾਨ ਕਰ ਦਿਆਂਗੇ ਜੀ।
ਹੋ ਜੂ ਮਾੜਾ ਮੋਟਾ। ਠੀਕ ਆ, ਜਾਇਜ਼ ਡਿਮਾਂਡ ਆ ਬਿਲਕੁਲ। ਇੱਕ ਲੱਖ ਤੇ ਤੀਹ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ ਹਾਂ,
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਕੋਈ ਦੂਜੇ ਗਿਣ ਲਏ ਜੀ, ਕੋਈ ਤੀਜੇ ਗਿਣ ਲਏ, ਆਪਾਂ ਕੱਲ੍ਹ ਹੀ ਲਈ ਆ।
ਹੂੰ ਠੀਕ ਆ, ਠੀਕ ਆ,
ਠੀਕ ਆ ਜੀ। ਤੇ ਆਹ ਮਗਰ ਵੱਛੀ ਆ।
ਠੀਕ ਆ।
ਠੀਕ ਆ ਜੀ। ਪੰਦਰਾਂ ਦਿਨਾਂ ਦੀ ਗਿਣ ਲਓ, ਵੀਹਾਂ ਦੀ ਗਿਣ ਲਓ, ਕੋਈ ਬਾਰਾਂ ਦੀ ਗਿਣ ਲਵੇ, ਆਪਣੇ ਲਓ ਆਪਾਂ ਲਿਆਂਦੀ ਕੱਲ੍ਹ।
ਹੂੰ ਆਪਣੀ ਲਿਆਂਦੀ ਹੋਈ ਹੈ ਜੀ।
ਹਾਂਜੀ ਠੀਕ ਆ ਜੀ।
ਠੀਕ ਆ ਵੀਰੇ, ਕਿੰਨਾ ਦੁੱਧ ਆ ਜੀ?
ਤੇ ਦੁੱਧ ਸੀ ਤੇਰਾਂ ਚੌਦਾਂ ਕਿਲੋ ਤੋਲ ਕੇ ਲਿਆਂਦਾ, ਤੇ ਹੁਣ ਕੱਲ੍ਹ ਮਾੜਾ ਮੋਟਾ ਕਰ ਜਾਂਦਾ ਪਸ਼ੂ ਦਾਣਾ ਫੀਡ ਦਾ, ਤੇ ਤੇਰਾਂ ਕਿਲੋ ਹੁਣ ਦੁੱਧ ਹੋਊਗਾ ਪੂਰਾ।
ਹੂੰ ਹੂੰ ਤੇਰਾਂ ਕਿਲੋ ਦੀ ਚਵਾਈ ਕਰ ਸਕਦਾ ਜੀ ਕੋਈ?
ਹਾਂਜੀ, ਮੈਂ ਨਾ ਜੀ ਉਧਾਰ ਵੀ ਨਾ ਮਾਰੇ ਕੋਈ।
ਠੀਕ ਆ, ਬੱਚਾ ਵੀ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ, ਫਾਇਦਾ ਹੋ ਜਾਂਦਾ।
ਵੱਛੀ ਆ ਜੀ।
ਬਾਰਾਂ ਤੋਂ ਤੇਰਾਂ ਕਿਲੋ ਕੋਈ ਵੀ ਵੀਰ ਆਪਦੀ ਚਵਾਈ ਕਰਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਤਸੱਲੀ ਪਰਖ ਆ ਕੇ ਤੁਸੀਂ ਕਰਨੀ ਆ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ। ਬੱਚਾ ਮਗਰ ਇਹਦੇ ਵੱਛੀ ਆ ਜਾਂਦੀ ਹੈ ਜੀ। ਇਹਦੀ ਜਾਇਜ਼ ਡਿਮਾਂਡ ਵੀਰੇ ਜਿਹੜੇ ਲੈਣੇ ਆ ਉਹ ਦੱਸਿਓ ਯੈਸ ਤੇ ਨੋ ਜੀ।
ਇਹਦਾ ਜੀ ਮੁੱਲ ਕਰਾ ਲਓ ਪਚਵੰਜਾ, ਬਵੰਜਾ, ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰ।
ਹੂੰ ਹੂੰ ਪੰਜਾਹ,
ਐਡੀ ਕਹਿੰਦੇ ਦੇਣੀ ਨਹੀਂ ਗੀ ਵੱਛੀ, ਇਹਦਾ ਇੱਕ ਮਾਣ ਹੀ ਕਰਨਾ ਬਰਾੜ ਸਾਹਿਬ।
ਹੂੰ ਠੀਕ ਹੈ ਜੀ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਗੱਲ ਤਾਂ ਬਾਈ ਦੀ ਸਹੀ ਹੈ, ਐਡੀ ਵੈੜ ਕਿਸੇ ਨੇ ਦੇਣੀ ਨਹੀਂ। ਬਾਕੀ ਹੂੰ ਉਹਦੇ ਬਰੋਬਰ ਦੀ ਹੈ ਜੀ, ਕੋਈ ਆਏ ਨਹੀਂਗਾ।
ਨਾਲੇ ਇਹ ਨਹੀਂ ਕਿ ਬੱਕਰੀ ਜੀ ਆ ਵੈੜ, ਫੁੱਲ ਵੱਡੀ ਪ੍ਰਿੰਟ ਵਾਲੀ ਆ, ਓਡੀ ਇੱਕੋ ਜਿੱਡੀਆਂ ਵੈੜਾਂ।
ਹੂੰ ਹਾਈਟ ਪੂਰੀ ਚੰਗੀ ਹੈ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।